ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਫਰ ਬਾਰੇ ਜਾਣਕਾਰੀ ਦਵਾਂਗੇ ਜੀ। ਨਾਲ ਆਪਣੇ ਸਰ ਹੋਣਗੇ, ਸਰ ਡਿਟੇਲ ਦੇ ਵਿੱਚ ਦੱਸਣਗੇ ਆਪਣੇ ਬਾਰੇ ਵੀ ਔਰ ਇਹ ਜਿਹੜਾ ਬਫਰ ਆਪਾਂ ਆਮ ਫਾਰਮਾਂ ਦੇ ਵਿੱਚ ਯੂਜ਼ ਕਰਦੇ ਹਾਂ, ਬਫਰ ਨੂੰ ਕੀ ਮਤਲਬ ਹੋਰ ਕੀ ਨਾਵਾਂ ਦੇ ਨਾਲ ਜਾਣਿਆ ਜਾਂਦਾ, ਜਿਹੜਾ ਆਪਾਂ ਦੇਸੀ ਭਾਸ਼ਾ ਦੇ ਵਿੱਚ ਵੀ ਗੱਲਾਂ ਬਾਤਾਂ ਕਰਾਂਗੇ ਤਾਂ ਸਰ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਪੂਰੀ ਇਨਫੋਰਮੇਸ਼ਨ ਦਿੰਨੇ ਆ ਜੀ ਬਫਰ ਦੇ ਬਾਰੇ। ਤੇ ਹੋਰ ਡਿਟੇਲ ਜਾਣਕਾਰੀ ਲਈ ਲਾਸਟ ਤੱਕ ਜੁੜੇ ਰਹੋ। ਨੰਬਰ ਸਕਰੀਨ ਤੇ ਵੀ ਚੱਲੂਗਾ। ਜੇਕਰ ਤੁਸੀਂ ਬਫਰ ਮਤਲਬ ਪਾਉਂਦੇ ਹੋ ਤਾਂ ਇਹ ਜਿਹੜੀ ਆਪਾਂ ਅੱਜ ਕੰਪਨੀ ਦੀ ਗੱਲ ਕਰ ਰਹੇ ਹਾਂ, ਇਹ ਆਪਾਂ ਸਾਰੀ ਪੂਰੀ ਡਿਟੇਲ ਵੀਡੀਓ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਹੈ ਵੀ ਕਿਹੜੀ ਕੰਪਨੀ ਦਾ ਬਫਰ ਹੈ, ਔਰਗੈਨਿਕ ਹੈ ਜਾਂ ਨਾਰਮਲ ਹੈ ਜਾਂ ਕਿਹੜਾ, ਇਹਦੇ ਕੀ ਕੀ ਬੈਨੀਫਿਟ ਨੇ ਤੇ ਪਸ਼ੂ ਨੂੰ ਕਿੰਨੀ ਡੋਜ਼ ਲਗਭਗ ਚਾਹੀਦੀ ਹੈ, ਹਨਾ, ਉਹ ਸਾਰੀ ਡਿਟੇਲ 'ਚ ਗੱਲਾਂ ਹੋਣਗੀਆਂ ਤੇ ਲਾਸਟ ਤੱਕ ਜੁੜੇ ਰਹੋ। ਹੁਣ ਆਪਾਂ ਕਰਦੇ ਹਾਂ ਜੀ ਸਵਾਗਤ ਸਰ ਦਾ। ਸਰ, ਸਤਿ ਸ਼੍ਰੀ ਅਕਾਲ ਜੀ, ਮੋਸਟ welcome ਤਾਂ ਪਹਿਲਾਂ ਹੀ ਤੁਹਾਨੂੰ।
Thank you.
Sir, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਪਰਾਗ ਪੈਂਟਲ ਹੈ। ਮੈਂ ਐਨੀਮਲ ਨਿਊਟ੍ਰੀਸ਼ਨ ਦੇ ਵਿੱਚ ਐਡਵਾਂਸ ਨਿਊਟ੍ਰੀਸ਼ਨ ਦੇ ਪ੍ਰੋਡਕਟਸ ਦੇ ਨਾਲ ਡੀਲ ਕਰਦਾ ਹੈਗਾ।
ਜੀ ਜੀ
ਤੇ ਸਾਡਾ ਮੁੱਖ ਮਕਸਦ ਹੁੰਦਾ ਇੰਡਸਟਰੀ ਔਰ ਫਾਰਮਰ ਦੇ ਵਿੱਚ ਰਾਬਤਾ ਕਾਇਮ ਕਰਨਾ। ਖਾਸ ਕਰਕੇ ਤੁਹਾਡੀ ਜਿਹੜੀ ਬੈਲਟ ਹੈਗੀ ਆ, ਉਹ ਹਾਈ ਯੀਲਡਰ ਦੀ ਬੈਲਟ ਹੈ। ਇੱਥੇ ਐਡਵਾਂਸ ਨਿਊਟ੍ਰੀਸ਼ਨ ਦੇ ਪ੍ਰੋਡਕਟਸ ਦੀ ਕਾਫੀ ਵਰਤੋਂ ਕੀਤੀ ਜਾਂਦੀ ਹੈਗੀ ਆ।
ਜੀ ਜੀ
ਤੋਂ ਐਡਵਾਂਸ ਨਿਊਟ੍ਰੀਸ਼ਨ ਦੇ ਵਿੱਚ ਰਸਤੇ ਤੇ ਚੱਲਦੇ ਹੋਏ ਜਿਸ ਤਰ੍ਹਾਂ ਐਮੀ ਪ੍ਰੋ ਹੈ, ਆਪਣਾ ਮਸਟਰਡ ਬਾਈਪਾਸ, ਪ੍ਰੋਗੇਨ ਹੈ, ਤੋਂ ਇੱਕ ਪ੍ਰੋਡਕਟ ਹੋਰ ਹੈ ਐਡੀਸ਼ਨਲ, ਲਿਥੋ ਨਿਊਟਰੀ। ਠੀਕ ਹੈ, ਜਿਸ ਨੂੰ ਇਹ ਰੈੱਡ ਐਲਗੀ ਹੈ, ਬੇਸਿਕਲੀ ਇਹ ਕੰਪਲੀਟਲੀ ਨੈਚੁਰਲ ਪ੍ਰੋਡਕਟ ਹੈ। ਤੋਂ ਬਫਰ ਆਪਾਂ ਕਿਉਂ ਯੂਜ਼ ਕਰਦੇ ਹਾਂ? ਜਿਸ ਤਰ੍ਹਾਂ ਪੱਠੇ ਨਾਲ ਤੂੜੀ ਨੂੰ ਯੂਜ਼ ਕਰਦੇ ਹੈਗੇ ਆ, ਤਾਂ ਕਿ ਰਿਊਮਨ ਹੈਲਥ ਨੂੰ ਮੇਨਟੇਨ ਕੀਤਾ ਜਾ ਸਕੇ। ਜਦੋਂ ਆਪਾਂ ਅਨਾਜ ਨੂੰ ਜਾਂ ਸਟਾਰਚ ਨੂੰ ਯੂਜ਼ ਕਰਦੇ ਆ ਤਾਂ ਉਹ ਪੀਐਚ ਨੂੰ ਡਾਊਨ ਕਰਦਾ ਹੈਗਾ, ਰਿਊਮਨ ਹੈਲਥ ਨੂੰ ਖਰਾਬ ਕਰਦਾ ਹੈਗਾ। ਪਰ ਸਟਾਰਚ ਤੋਂ ਬਿਨਾ ਸਰਦਾ ਨਹੀਂ ਹੈ। ਤਾਂ ਉਹਦੇ ਲਈ ਆਪਾਂ ਇੱਕ ਟ੍ਰੈਡੀਸ਼ਨਲ ਬਫਰ, ਮਿੱਠਾ ਸੋਡਾ, ਮੈਗਨੀਸ਼ੀਅਮ ਆਕਸਾਈਡ ਵਗੈਰਾ ਯੂਜ਼ ਕਰਦੇ ਹੈਗੇ ਆ।
ਮਤਲਬ ਦੇਸੀ ਭਾਸ਼ਾ 'ਚ ਆਪਾਂ ਕਹੀਏ ਤੇ ਮਿੱਠੇ ਸੋਡੇ ਦੀ ਉਹਦਾ ਬਦਲ ਹੈ।
ਉਹਦਾ ਬਦਲ ਹੈ। ਉਹਦਾ ਬਦਲ ਹੈ।
ਉਹਦੇ ਨਾਲੋਂ ਉੱਪਰ ਹੈ।
ਬਹੁਤ ਉੱਪਰ ਹੈ, ਫਰਕ ਬਹੁਤ ਹੈ। ਦੇਖੋ, ਉਹ ਇੱਕ ਇੰਡਸਟਰੀਅਲ ਪ੍ਰੋਡਕਟ ਹੈ। ਇਹ ਇੱਕ ਨੈਚੁਰਲ ਪ੍ਰੋਡਕਟ ਹੈਗਾ। ਇਹਨੂੰ as it is cold sea ਦੇ ਵਿੱਚੋਂ, ਜਿਹੜਾ ਕਲੀਨ ਸੀ ਹੈਗਾ, ਸਮੁੰਦਰ ਹੈਗਾ, ਉਹਦੇ ਚੋਂ ਇਹ ਬਾਹਰ ਕੱਢਿਆ ਜਾਂਦਾ ਔਰ ਡਰਾਈ ਕੀਤਾ ਜਾਂਦਾ। ਇਹ ਯੂਰਪ ਤੋਂ ਇੰਪੋਰਟ ਹੁੰਦਾ ਹੈਗਾ। ਔਰ ਇਹਦਾ ਮੇਨ ਜਿੰਨੇ ਵੀ ਅੱਜ ਯੂਰਪੀਅਨ ਕੰਟਰੀਜ਼ ਨੇ, ਮੈਕਸਿਮਮ ਇਸ ਬਫਰ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ। It is a natural. ਦੂਸਰਾ ਫਰਕ ਮੇਜਰ ਤੁਹਾਨੂੰ ਕੀ ਮਿਲੇਗਾ ਕਿ ਜਿਸ ਤਰ੍ਹਾਂ ਉਹ ਬਫਰ ਹੈ, ਲਗਭਗ ਤੁਸੀਂ ਪੋਸਟ ਫੀਡਿੰਗ 4 ਘੰਟੇ ਲਈ ਕੰਮ ਕਰਦੇ ਹੈਗੇ ਆ, ਇਹ 8 ਤੋਂ 10 ਘੰਟੇ ਲਈ ਕੰਮ ਕਰਦਾ ਹੈਗਾ।
ਮਤਲਬ ਜੇ ਆਪਾਂ ਆਮ ਬਫਰ ਪਾਉਨੇ ਆ ਤੇ ਉਹ 4 ਘੰਟੇ ਕੰਮ ਕਰਦਾ।
4 ਘੰਟੇ ਕੰਮ।
ਮਿੱਠਾ ਸੋਡਾ ਵੀ ਹੋ ਗਿਆ, ਕੁਝ ਵੀ ਹੋ ਗਿਆ ਨਾ।
ਹਾਂਜੀ।
ਤੇ ਇਹਨੇ ਕਿੰਨੇ ਘੰਟੇ ਕੰਮ ਕਰਨਾ?
ਇਹ 8 ਤੋਂ 10 ਘੰਟੇ ਕੰਮ ਕਰੇਗਾ। ਕੰਮ ਕਰਨ ਤੋਂ ਆਪਣਾ ਕੀ ਭਾਵ ਹੈਗਾ ਕਿ ਜਿਹੜੀ ਰਿਊਮਨ ਦੀ ਪੀਐਚ ਹੈ ਪੋਸਟ ਫੀਡਿੰਗ, ਉਹ ਡਾਊਨ ਜਾਂਦੀ ਹੈਗੀ ਆ।
ਅੱਛਾ, ਜਦੋਂ ਫੀਡ ਤੋਂ ਬਾਅਦ?
ਫੀਡ ਤੋਂ ਬਾਅਦ, ਖਾਣ ਤੋਂ ਬਾਅਦ ਉਹ ਨੀਚੇ ਜਾਏਗੀ। ਇਹਨੇ 5.5 ਤੋਂ ਨੀਚੇ ਜਾਣ ਨਹੀਂ ਦੇਣੀ ਹੈਗੀ। ਕਿਉਂਕਿ ਜਦੋਂ 5.5 ਤੋਂ ਨੀਚੇ ਜਾਂਦੀ ਹੈਗੀ ਆ, ਉਹਦੇ ਨਾਲ ਜਿਹੜਾ ਮਾਈਕਰੋਫਲੋਰਾ ਹੈਗਾ, ਐਸਿਡਿਕ ਐਨਵਾਇਰਮੈਂਟ ਹੋ ਜਾਂਦਾ, ਅਨਫਰੈਂਡਲੀ ਹੋ ਜਾਂਦਾ, ਉਹਦੀ ਕਾਊਂਟ ਘਟਣਾ ਸ਼ੁਰੂ ਹੋ ਜਾਂਦਾ, ਜਿਹੜਾ ਕਿ ਐਨੀਮਲ ਦੀ ਡਾਈਜੈਸ਼ਨ ਨੂੰ ਨੁਕਸਾਨ ਕਰਦਾ ਹੈਗਾ।
ਠੀਕ ਹੈ।
ਜਿਹੜੇ ਨਿਊਟ੍ਰੀਐਂਟਸ ਤੁਸੀਂ ਫੀਡ 'ਚ ਦਿੱਤੇ ਹੈਗੇ ਆ, ਉਹਨਾਂ ਨਿਊਟ੍ਰੀਐਂਟਸ ਦੀ ਪੂਰੀ ਤਰ੍ਹਾਂ ਵਰਤੋਂ ਹੋਵੇ, ਉਸ ਦੇ ਲਈ ਇੱਕ ਰਿਊਮਨ ਪੀਐਚ ਦਾ ਪ੍ਰੋਪਰ ਹੋਣਾ ਜ਼ਰੂਰੀ ਹੈਗਾ।
ਠੀਕ ਹੈ ਜੀ।
ਇਹ ਉਹਦੇ 'ਚ ਬੇਹੱਦ ਮਦਦਗਾਰ ਹੈਗਾ। ਫਿਰ ਇਹਦੀ ਡੋਜ਼ ਲਗਭਗ ਉਹਦਾ 60% ਹੈ। ਜੇ ਉਹ 100 ਗ੍ਰਾਮ ਪੈਂਦਾ ਤੇ 60 ਗ੍ਰਾਮ ਪੈਣਾ ਹੈਗਾ।
ਮਤਲਬ ਇਹਦੀ ਡੋਜ਼ ਵੀ ਘੱਟ ਜਾਣੀ ਹੈ।
ਡੋਜ਼ ਵੀ ਘੱਟ ਹੈਗੀ ਆ, ਕਿਉਂਕਿ ਇਹਦੇ 'ਚ ਕਰੀਬਨ ਕਰੀਬਨ 70 ਮਿਨਰਲਸ ਨੇ ਜਿਹੜੇ ਕਿ ਨੈਚੁਰਲ ਫਾਰਮ 'ਚ ਨੇ, ਜਿਹੜੇ ਕਿ ਐਕਟ ਕਰਦੇ ਆ। ਦੂਸਰਾ, ਇਹਦੇ ਹਨੀਕੌਮ ਲਾਈਕ ਜਿਹੜਾ ਸਟਰਕਚਰ ਹੈਗਾ, ਉਹ ਹਾਈਡਰੋਜਨ ਦੇ ਆਇਨਸ ਨੂੰ ਕੈਪਚਰ ਕਰਦੇ ਹੈਗੇ ਆ। ਉਹਦਾ ਫਾਇਦਾ ਕੀ ਹੁੰਦਾ ਕਿ ਪੀਐਚ ਨੂੰ ਸਟੇਬਲ ਕਰਨ ਦੇ ਵਿੱਚ ਮਦਦ ਕਰੇਗਾ। ਉਹਦੇ ਨਾਲ FAT ਵਧੇਗੀ, SNF ਵਧੇਗਾ। ਜਿੰਨੇ ਵੀ ਤੁਹਾਡੇ ਨਿਊਟ੍ਰੀਐਂਟਸ ਨੇ, ਉਹਨਾਂ ਨੂੰ, ਉਹਨਾਂ 'ਚੋਂ ਜਿਹੜੇ ਖੁਰਾਕੀ ਤੱਤ ਹੈ, ਉਹਨਾਂ ਨੂੰ ਅਨਲੌਕ ਕਰਨਾ ਜਾਂ ਉਹਨਾਂ ਦੇ ਤਾਲਾ ਖੋਲ੍ਹਣਾ, ਉਹਦੇ 'ਚ ਬਹੁਤ ਵਧੀਆ ਕੰਮ ਕਰੇਗਾ।
ਮਤਲਬ ਇਹ ਆਪਾਂ ਕਿਉਂ ਪਾਇਆ ਜਾਂਦਾ, ਕਿਹੜੀਆਂ ਗੱਲਾਂ ਤੋਂ ਬਚ ਸਕਦੇ ਆਪਾਂ ਜਦੋਂ ਇਹਨੂੰ ਯੂਜ਼ ਕਰਦੇ ਹਾਂ ਆਮ
ਇੱਕ ਤਾਂ ਰਿਊਮਨ ਐਸਿਡੋਸਿਸ ਤੋਂ, ਸਾਰਾ ਤੋਂ, ਠੀਕ ਹੈ, ਕਿ ਜਦੋਂ ਆਪਾਂ ਦੇਖੋ ਇਕੱਲੇ ਹੀ ਜਿੱਦਾਂ ਫੀਡ ਪਾਉਂਦੇ ਹੈਗੇ ਆ, ਫੀਡ ਪਾਈਏ, ਉਹਦੇ 'ਚ ਜੇ ਇਕੱਲੇ ਪੱਠੇ ਪਾਈਏ ਤਾਂ ਪਸ਼ੂ ਦਾ ਮਿਹਦਾ ਖਰਾਬ ਹੋ ਜਾਂਦਾ।
ਠੀਕ ਹੈ। ਹੂੰ ਹੂੰ ਠੀਕ ਹੈ।
ਪੱਠੇ ਦੇ ਨਿਊਟ੍ਰੀਐਂਟਸ ਵੀ ਉਹ ਪਸ਼ੂ ਪੂਰੀ ਤਰ੍ਹਾਂ ਵਰਤ ਨਹੀਂ ਸਕਦਾ ਜੇ ਆਪਾਂ ਇਕੱਲੇ ਪੱਠੇ ਪਾਵਾਂਗੇ। ਠੀਕ ਹੈ। ਤੋ ਇਸ ਦਾ ਕੰਮ ਹੈਗਾ ਕਿ ਜਿਹੜੇ ਤੁਸੀਂ ਫੀਡ ਦੇ ਵਿੱਚ ਨਿਊਟ੍ਰੀਐਂਟਸ ਦਿੱਤੇ ਹੈਗੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਪਸ਼ੂ ਜਾਂ ਬਿਹਤਰ ਤਰੀਕੇ ਨਾਲ ਵਰਤ ਸਕੇ।
ਅੱਛਾ ਅੱਛਾ।
ਉਹਦਾ ਰਿਜ਼ਲਟ ਕੀ ਮਿਲੇਗਾ? ਉਸੇ ਮੱਕੀ ਚੋਂ, ਉਸੇ ਸੋਇਆਬੀਨ ਚੋਂ ਤੁਸੀਂ ਬਿਹਤਰ ਨਿਊਟ੍ਰੀਐਂਟਸ ਨੂੰ ਕਰਕੇ ਜ਼ਿਆਦਾ ਮਾਈਕਰੋਬੀਅਲ ਪ੍ਰੋਟੀਨ ਬਣੇਗੀ ਔਰ ਮਾਈਕਰੋਬੀਅਲ ਪ੍ਰੋਟੀਨ ਪਸ਼ੂ ਦੇ ਕੰਮ ਆਏਗੀ, ਦੁੱਧ ਦੇ ਵਿੱਚ ਵੀ, ਦੁੱਧ ਦੀ ਪ੍ਰੋਡਕਸ਼ਨ 'ਚ ਵੀ ਔਰ ਉਹਨਾਂ ਦੀ ਰੀਪਰੋਡਕਸ਼ਨ ਹੈਲਥ ਨੂੰ ਵੀ ਮੇਨਟੇਨ ਕਰਨ 'ਚ ਮਦਦਗਾਰ ਹੈ।
ਮਤਲਬ ਆਪਾਂ ਜੇ ਕਹਿ ਲਈਏ ਹੁਣ ਜਿਵੇਂ ਵੀ ਜਿੰਨੇ ਵੀ ਵੱਡੇ ਫਾਰਮ ਨੇ, ਹਨਾ?
ਹਾਂਜੀ।
ਕੋਈ ਦੋ ਚਾਰ ਤੁਸੀਂ ਨਾਂ ਲੈ ਦਿਓ ਜਿੱਥੇ ਯੂਜ਼ ਹੁੰਦਾ, ਕੋਈ ਗੱਲ ਨਹੀਂ। ਮਤਲਬ ਯੂਜ਼ ਕਰ ਰਹੇ ਨੇ, ਅੱਜ ਵੀ ਤੁਸੀਂ ਦੇ ਕੇ ਆਏ ਹੋ।
ਡਾਕਟਰ ਅਮਰਿੰਦਰ ਯੂਜ਼ ਕਰ ਰਹੇ ਨੇ ਜੀ।
ਚਿਮਨਾ ਡੇਅਰੀ ਫਾਰਮ ਵਾਲੇ?
ਹਾਂਜੀ।
ਤੁਸੀਂ ਉੱਥੇ ਦੇ ਕੇ ਵੀ ਆਏ ਹੋ ਨਾ?
ਹਾਂਜੀ।
ਮਤਲਬ ਇਹ ਉਹ ਵੱਡੇ ਫਾਰਮ ਸਾਰੇ ਲਗਭਗ ਯੂਜ਼ ਕਰ ਰਹੇ ਨੇ।
ਹਾਂਜੀ।
ਤੇ ਹੁਣ ਆਮ ਘਰਾਂ ਦੇ ਵਿੱਚ ਵੀ 30 ਲੀਟਰ, 25 ਲੀਟਰ, 35 ਲੀਟਰ ਆਮ ਗਾਵਾਂ ਹੋਈਆਂ ਫਿਰਦੀਆਂ ਅੱਜ ਦੇ ਟਾਈਮ ਦੀ ਗੱਲ ਕਰੀਏ। ਉੱਥੇ ਕਈ ਥਾਵਾਂ ਤੇ ਮਤਲਬ ਨਹੀਂ ਯੂਜ਼ ਹੋ ਰਿਹਾ। ਹਨਾ, ਉਹਦੇ ਕੀ ਨੁਕਸਾਨ ਨੇ ਜੇ ਆਪਾਂ ਨਹੀਂ ਪਾਉਂਦੇ ਤਾਂ?
ਦੇਖੋ, ਨੁਕਸਾਨ ਇਹ ਹੀ ਆ ਕਿ ਜੇ ਸਪੋਜ਼ ਕਰ ਲਓ, ਇੱਕ ਤਾਂ ਤੁਹਾਡੀ ਜਿਹੜੀ ਫੀਡ ਦੀ ਯੂਟਿਲਾਈਜੇਸ਼ਨ ਹੈ, ਜਿਹੜੇ ਵੀ ਖੁਰਾਕੀ ਤੱਤ ਦੇ ਰਹੇ, ਉਹ ਘਟ ਜਾਏਗੀ।
ਠੀਕ ਹੈ।
ਦੂਸਰਾ, ਤੁਹਾਡੇ ਜਿਹੜੀ FAT ਹੈਗੀ ਆ, ਜਿੰਨੀ ਆਣੀ ਚਾਹੀਦੀ ਆ, ਉਨੀ ਆਏਗੀ ਨਹੀਂ। ਦੇਖੋ, ਡਿਫਰੈਂਸ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਣਾ ਹੈਗਾ? 1 ਗ੍ਰਾਮ ਇਹਦਾ ਲਓ, ਠੀਕ ਹੈ, 1 ਗ੍ਰਾਮ ਉਹਦਾ, ਇਹਨੂੰ ਬੀਕਰ ਚ ਪਾ ਕੇ ਬਾਹਰ ਟੈਸਟ ਕੀਤਾ ਜਾਂਦਾ। ਮੈਂ ਇਹ ਲੈਬੋਰਟਰੀ ਦਾ ਟੈਸਟ ਕਹਿ ਰਿਹਾ ਹੈਗਾ। ਉਹਨੂੰ HCl ਨਾਲ ਟਾਈਟਰੇਟ ਕੀਤਾ ਜਾਂਦਾ, ਮਤਲਬ HCl ਦੇ ਡ੍ਰੌਪ ਪਾਏ ਜਾਂਦੇ ਤਾਂ ਕਿ ਤੇਜ਼ਾਬੀਪਨ ਆ ਸਕੇ। ਠੀਕ ਹੈ, ਤੋ ਇਹ ਦੁਬਾਰਾ ਕਲਰ ਇਹਦਾ ਪਿੰਕ ਹੋ ਜਾਏਗਾ। ਜਿਹੜੇ ਤੁਹਾਡੇ ਟ੍ਰੈਡੀਸ਼ਨਲ ਬਫਰਸ ਆਉਂਦੇ ਆ, ਉਹ ਐਜ਼ it is ਉਹ ਵਾਈਟ ਹੋ ਜਾਣਗੇ।
ਇਹਦਾ ਪ੍ਰੋਪਰ ਇੱਕ ਲੈਬ ਦੇ ਵਿੱਚ ਵੀ ਟੈਸਟ ਆਂਦਾ ਹੈਗਾ, ਤੁਸੀਂ ਇਹਨੂੰ ਕਰੋਗੇ, ਉਹ ਤੁਹਾਨੂੰ ਕਲੀਅਰ ਹੋ ਜਾਏਗਾ।
ਠੀਕ ਹੈ।
ਉਸ ਤੋਂ ਇਹ ਪਤਾ ਲੱਗਦਾ ਕਿ ਇਹ ਜਿਹੜਾ ਪੇਟ ਦੇ ਵਿੱਚ ਤੇਜ਼ਾਬੀਪਨ ਆਂਦਾ ਖੁਰਾਕ ਤੋਂ ਬਾਅਦ, ਉਹਨੂੰ ਇਹ ਕਾਬੂ ਕਰਨ ਦੇ ਵਿੱਚ ਜ਼ਿਆਦਾ ਹੈਲਪਫੁਲ ਹੈ ਟ੍ਰੈਡੀਸ਼ਨਲ ਬਫਰਸ ਦੇ ਬਜਾਏ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਆਪਣੇ ਤੇਜ਼ਾਬ ਬਣ ਜਾਂਦਾ ਤੇ ਕੈਪਸੂਲ ਖਾਂਦੇ ਆ ਸਵੇਰੇ ਖਾਲੀ ਪੇਟ ਵਾਲੇ ਆਮ ਹੀ ਲੋਕ ਬਹੁਤ ਜ਼ਿਆਦਾ ਯੂਜ਼ ਕਰਦੇ, ਵੀ ਇਹ ਉਹ ਚੀਜ਼ ਹੀ ਸਮਝ ਸਕਦੇ ਆਪਾਂ ਵੀ ਇਹ ਤੇਜ਼ਾਬੀਪਨ ਹੀ ਠੀਕ ਕਰਦਾ।
ਤੇਜ਼ਾਬੀਪਨ ਨੂੰ ਖਤਮ ਕਰਦਾ ਹੀ ਆ ਜਾਂ ਘਟਾਉਂਦਾ ਹੈਗਾ। ਉਹਦੇ 'ਚ ਆਪਾਂ ਇਹ ਕਰ ਸਕਦੇ ਨਾ, ਦੇਖੋ ਦੋ ਤਰੀਕੇ ਆ। ਜਿਹੜਾ ਆਪਾਂ ਜਦੋਂ ਪੇਟ ਦੇ ਵਿੱਚ ਤੇਜ਼ਾਬ ਬਣਦਾ ਹਿਊਮਨ ਦੇ, ਠੀਕ ਹੈ, ਜਾਂ ਆਪਣੇ ਬਣਦਾ ਹੈਗਾ, ਉਹਨੂੰ ਆਪਾਂ ਜੈਲੋਸਿਲ ਵਗੈਰਾ ਲੈ ਕੇ, ਐਂਟਾਐਸਿਡ ਲੈ ਕੇ ਉਹਨੂੰ ਕਰੈਕਟ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ।
ਬਿਲਕੁਲ ਜੀ।
ਤੇ ਇਹ ਜਿਹੜੇ ਇਹ ਪ੍ਰੋਡਕਟ ਨੇ, ਇਹ ਰਿਊਮਨ ਦੇ ਵਿੱਚ ਦੇਖੋ ਪੂਰੀ ਦੀ ਪੂਰੀ ਜਿਹੜੀ ਰਿਊਮਨ ਇੰਡਸਟਰੀ ਹੈ ਜਾਂ ਪਸ਼ੂਆਂ ਦੀ ਇੰਡਸਟਰੀ ਹੈ, ਇਹ ਬਹੁਤ ਬੜੀ ਫਰਮੈਂਟੇਸ਼ਨ ਇੰਡਸਟਰੀ ਹੈ।
ਹੂੰ ਹੂੰ
ਫਰਮੈਂਟੇਸ਼ਨ ਹੁੰਦੀ ਹੈ ਔਰ ਉਹਦੇ 'ਚ ਤੇਜ਼ਾਬੀਪਨ ਦੇ ਵੀ ਚੀਜ਼ਾਂ ਆਉਂਦੀਆਂ ਹੈਗੀਆਂ। ਤੇਜ਼ਾਬੀਪਨ ਜੇ ਨਹੀਂ ਕੰਟਰੋਲ ਕੀਤਾ ਜਾਊਗਾ ਤਾਂ ਮਾਈਕਰੋਫਲੋਰਾ ਦਾ ਕਾਊਂਟ ਘਟੇਗਾ, ਉਹਦੇ ਨਾਲ ਓਵਰਆਲ ਡਾਈਜੈਸਟੀਬਿਲਟੀ ਘਟੂਗੀ, ਰੂਮੀਨੇਸ਼ਨ, ਜੁਗਾਲੀ ਉਹ ਪਸ਼ੂ ਦੀ ਘਟੂਗੀ। ਤੋ ਇਹ ਅੱਛਾ, ਜੇ ਤੁਸੀਂ ਇੱਕ ਸਹੀ ਮਾਹੌਲ ਦਿੱਤਾ ਹੋਇਆ, ਉਹਦੇ ਨਾਲ ਮਾਈਕਰੋਫਲੋਰਾ ਗਰੋ ਕਰਨੇ ਆ। ਮਾਈਕਰੋਫਲੋਰਾ ਨੇ ਹੀ ਜਿਹੜੀ ਤੁਹਾਡੀ ਫੀਡ ਦਿੱਤੀ ਹੋਈ ਆ, ਉਹਨੂੰ ਖਾਣੀ ਹੈਗੀ ਆ।
ਉਹਨੂੰ ਖਾਣਾ।
ਜੇ ਸਪੋਜ਼ ਕਰ ਲਓ, ਜੇ ਤੁਸੀਂ ਮਾਈਕਰੋਫਲੋਰਾ ਦਾ ਕਾਊਂਟ ਘੱਟ ਹੈ, ਕੁਦਰਤੀ ਹੈ, ਉਹਨੂੰ ਘੱਟ, ਉਹਦੀ ਪਾਚਨ ਸ਼ਕਤੀ ਘਟੇਗੀ, ਗੋਹਾ ਵੀ ਥੋੜਾ ਪਤਲਾ ਪਏਗਾ। ਜਦੋਂ ਇਹ ਚੀਜ਼ ਹੈਗੀ ਆ, ਤੁਸੀਂ ਕਦੀ ਵੀ ਇਹ ਸੁਧੇ ਪੱਠੇ ਪਾ ਕੇ ਦੇਖ ਲਓ, ਉਹਦੇ ਨਾਲ ਪਸ਼ੂ ਦਾ ਮਿਹਦਾ ਖਰਾਬ ਹੁੰਦਾ, ਜਦਕਿ ਪੱਠਿਆਂ 'ਚ ਨਿਊਟ੍ਰੀਐਂਟਸ ਹੈ, ਪਰ ਨਿਊਟ੍ਰੀਐਂਟ ਵਰਤੇ ਨਹੀਂ ਜਾ ਰਹੇ। ਜਦੋਂ ਤੁਸੀਂ ਟ੍ਰੈਡੀਸ਼ਨਲ ਬਫਰ ਵਰਤਦੇ ਸੀਗੇ, ਦੇਖੋ ਟ੍ਰੈਡੀਸ਼ਨਲ ਬਫਰ ਕਰ ਸਕਦਾ ਜਿੱਥੇ 15-20 ਲੀਟਰ ਤੱਕ ਦੀ ਸਪੋਰਟ ਹੈਗੀ ਆ, ਮਿਲਕ ਨੂੰ ਚਾਹੀਦੀ ਹੈਗੀ ਆ। ਜਦੋਂ ਆਪਾਂ ਹਾਈ ਯੀਲਡਰ ਵੱਲ ਜਾਂਦੇ ਆ, 30 ਪਲੱਸ ਵੱਲ ਜਾਂਦੇ ਹੈਗੇ ਆ, ਉੱਥੇ ਤੁਹਾਨੂੰ ਗ੍ਰੇਨ ਦਾ ਪੋਰਸ਼ਨ ਵੱਧ ਜਾਂਦਾ ਹੈਗਾ, ਤੇਜ਼ਾਬੀਪਨ ਦਾ ਜ਼ਿਆਦਾ ਚਾਂਸ ਰਹਿੰਦਾ ਹੈਗਾ। ਉਸ ਤੇਜ਼ਾਬੀਪਨ ਨੂੰ ਤੁਸੀਂ ਨਵੇਂ ਹੀ ਵੈਪਨ ਨਾਲ ਉਹਨੂੰ ਕੰਟਰੋਲ ਕਰ ਸਕਦੇ ਹੈਗੇ ਆ। ਇਹ ਨੈਚੁਰਲ ਪ੍ਰੋਡਕਟ ਹੈ। ਦੇਖੋ, ਇਹਦੇ 'ਚ ਇੱਕ ਹੋਰ ਤੁਹਾਨੂੰ ਮੇਜਰ ਐਡਵਾਂਟੇਜ ਕੀ ਮਿਲੇਗਾ, ਜਿਹੜਾ ਰਿਊਮਨ ਪੀਐਚ ਡਾਊਨ ਨਹੀਂ ਜਾਂਦੀ ਹੈਗੀ, ਪਸ਼ੂ ਦੀ ਇਮਿਊਨਿਟੀ ਨੂੰ ਵੀ ਇੰਪਰੂਵ ਕਰਨ ਦੇ ਵਿੱਚ ਹੈਲਪ ਕਰਦਾ ਹੈ।
ਠੀਕ ਹੈ, ਠੀਕ।
ਆਪਾਂ ਮੋਟੇ ਤੌਰ ਤੇ ਕਹਿ ਦਿੰਦੇ ਜੇ ਪਸ਼ੂ ਜੁਗਾਲੀ ਕਰਦਾ ਆ ਤਾਂ ਪਸ਼ੂ ਦੀ ਸਿਹਤ ਠੀਕ ਹੈਗੀ ਆ, ਹਾਂ, ਯੈਸ।
ਤੰਦਰੁਸਤ, ਆਪਾਂ ਅੰਦਾਜ਼ਾ ਲਾਉਣੇ ਆ।
ਇਹ ਇਹਦੇ ਕਹਿ ਲਓ ਸਾਈਡ ਬੈਨੀਫਿਟ ਨੇ ਕਿ ਪਸ਼ੂ ਦੀ ਇਮਿਊਨਿਟੀ ਨੂੰ ਵੀ ਇੰਪਰੂਵ ਕਰਨ 'ਚ ਹੈਲਪ ਕਰੇਗਾ।
ਠੀਕ ਹੈ।
ਕੈਲਸ਼ੀਅਮ, ਮਤਲਬ 70 ਕਿਸਮ ਦੇ ਮਿਨਰਲਸ ਨੇ, ਆਰਗੈਨਿਕ ਫਾਰਮ 'ਚ ਨੇ, ਜਿਹੜੇ ਕਿ ਹਾਈਲੀ ਬਾਇਓਅਵੇਲੇਬਲ ਨੇ then industrial product.
ਠੀਕ ਹੈ, ਠੀਕ।
ਇਹ ਫਾਇਦਾ।
ਮਤਲਬ ਇਹ ਬਫਰ ਅੱਜ ਦੇ ਸਮੇਂ 'ਚ ਜ਼ਰੂਰੀ ਹੋਇਆ ਪਿਆ।
ਬੇਹੱਦ ਜ਼ਰੂਰੀ ਹੈ। ਤੁਹਾਡੇ ਜਿਹੜੀ ਹਾਈ ਯੀਲਡਰ ਵਾਲੀ ਬੈਲਟ ਹੈ, ਉਸ ਦਾ ਇਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ।
ਮਤਲਬ ਸਾਈਲੇਜ ਆਪਣੇ ਆਮ ਪੈਂਦਾ ਹੈ।
ਸਾਈਲੇਜ ਨਾਲ ਤਾਂ ਹੋਰ ਜ਼ਰੂਰੀ ਹੈ ਜੀ।
ਠੀਕ ਹੈ।
ਕਿਉਂਕਿ ਜੇ ਦੇਖੋ ਗ੍ਰੀਨ ਫੋਡਰ ਦੀ ਜਗ੍ਹਾ ਸਾਈਲੇਜ ਨਾਲ ਪੀਐਚ ਜਲਦੀ ਡਾਊਨ ਹੁੰਦੀ ਹੈ। ਤੇ ਇਹ ਹੋਰ ਉਹਦੇ 'ਚ ਤੁਹਾਨੂੰ ਹੈਲਪਫੁਲ ਨਜ਼ਰ ਆਏਗਾ।
ਮਤਲਬ ਬਫਰ ਪਾਉਣ ਜੇ ਆਪਾਂ ਨਹੀਂ ਕਈ ਫਾਰਮਰ ਨਹੀਂ ਵੀ ਯੂਜ਼ ਕਰ ਰਹੇ, ਤਾਂ ਉੱਥੇ ਮਤਲਬ ਮੈਂ ਆਪਣੇ ਕਈ ਪ੍ਰੋਬਲਮ ਦੇਖੀਆਂ ਨੇ, ਮੈਂ ਵੀ ਦੇਖੀ ਆਪਣੀ ਗਾਵਾਂ ਦੇ ਵਿੱਚ, ਮਤਲਬ ਦੁੱਧ ਡਾਊਨ ਮਾਰਦੀਆਂ ਨੇ।
ਦੁੱਧ ਡਾਊਨ ਆਇਆ, ਦੂਸਰਾ ਕੀ ਹੈ, ਖੁਰਾਂ ਦੀ ਪ੍ਰੋਬਲਮ ਆਏਗੀ ਜਿੱਥੇ ਤੇਜ਼ਾਬੀਪਨ ਜ਼ਿਆਦਾ ਬਣਦਾ ਹੈਗਾ।
ਜੀ ਜੀ
ਰੀਪਰੋਡਕਸ਼ਨ ਦੀ ਵੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਆਪਾਂ ਨੂੰ ਵਿਜ਼ੀਬਲ ਪ੍ਰੋਡਕਸ਼ਨ ਡਾਊਨ ਜਾਂਦੀ ਨਜ਼ਰ ਆਉਂਦੀ ਹੈ ਤਾਂ ਆਪਾਂ ਪਹਿਲਾਂ ਜ਼ਿਆਦਾ ਉਹਦੀ ਗੱਲ ਕਰਦੇ ਹਾਂ। ਜਦੋਂ ਕਿਸੇ ਚੀਜ਼ ਦੀ ਐਬਸੈਂਸ ਦੇ ਵਿੱਚ ਕਲੀਨਿਕਲ ਸਿੰਪਟਮ ਦੇਖਦੇ ਹੈਗੇ ਆ, ਉਹ 'ਚ ਸਭ ਤੋਂ ਪਹਿਲਾਂ ਪ੍ਰੋਡਕਸ਼ਨ ਡਾਊਨ ਜਾਂਦੀ ਆ, ਫੈਟ ਡਿਪਰੈਸ਼ਨ ਹੁੰਦਾ, ਫੈਟ ਘਟਦੀ ਹੈਗੀ ਆ, SNF ਤੇ ਵੀ ਫਰਕ ਪਏਗਾ, ਕੁਆਂਟੀਟੀ, ਫੈਟ, ਇਹ ਆਪਾਂ ਨੂੰ ਇੱਕ ਵਿਜ਼ੀਬਲ ਚੀਜ਼ਾਂ ਨਜ਼ਰ ਆਉਂਦੀਆਂ। ਉਹ ਤਾਂ ਹੈ ਹੀ ਹੈ। ਲੰਬੇ ਸਮੇਂ 'ਚ ਉਹਦਾ ਕੀ ਨੁਕਸਾਨ ਹੁੰਦਾ, ਜਿੰਨਾ ਤੇਜ਼ਾਬੀ ਮਾਦਾ ਅੰਦਰ ਬਣਦਾ ਹੈਗਾ, ਉਹਦਾ ਖੁਰਾਂ ਨੂੰ ਵੀ ਨੁਕਸਾਨ ਹੁੰਦਾ। ਤੁਸੀਂ ਪਸ਼ੂਆਂ 'ਚ ਆਮ ਲੇਮਨੈਸ ਜਾਂ ਲੰਗੜਾਪਨ ਆਉਂਦਾ ਹੈਗਾ ਹਾਈ ਯੀਲਡਰ ਦੇ ਵਿੱਚ।
ਬਿਲਕੁਲ ਬਿਲਕੁਲ ਆਉਂਦਾ।
ਉਹਦੇ 'ਚ ਕਾਰਨ ਇਹ ਹੀ ਹੈ, ਉਹਦਾ ਲੰਗੜਾਪਨ ਵੀ ਆਏਗਾ, ਰੀਪਰੋਡਕਸ਼ਨ ਦੀ ਵੀ ਪ੍ਰੋਬਲਮ ਆਏਗੀ, but these are more of a long term problem. Immediate ਆਪਣੀਆਂ ਪ੍ਰੋਬਲਮ ਐਡਰੈਸ ਹੋਣਗੀਆਂ ਹਾਈ ਮਿਲਕ ਦੀਆਂ, ਬੈਟਰ SNF ਦੀਆਂ, ਬੈਟਰ ਫੈਟ ਦੀਆਂ।
ਮਤਲਬ ਜਦੋਂ ਆਪਾਂ ਇਹਨੂੰ ਯੂਜ਼ ਕਰਾਂਗੇ, ਮਿਲਕ ਵੀ ਵਧੇਗਾ, ਫੈਟ ਵੀ ਅਪ ਹੋਏਗੀ, SNF ਵੀ ਅਪ ਹੋਏਗੀ।
ਬਿਲਕੁਲ ਵਧੇਗਾ। ਹਾਂਜੀ।
ਮਤਲਬ ਜਿੰਨਾ ਕੁ ਆਪਾਂ ਇਹਨੂੰ ਇਹਦੀ ਮਤਲਬ ਡੋਜ਼ ਕਿੰਨੀ ਆਪਾਂ ਜੇ
ਦੇਖੋ, ਡੋਜ਼ ਅਦਰਵਾਈਜ਼ ਟ੍ਰੈਡੀਸ਼ਨਲ ਬਫਰ ਦੀ ਜਗ੍ਹਾ ਆਪਾਂ 60% ਦੇ ਸਕਦੇ ਹਾਂ। ਜੇ ਉਹ 100 ਗ੍ਰਾਮ ਦਿੰਦੇ ਆ ਤੇ 60 ਗ੍ਰਾਮ ਕੰਮ ਕਰੇਗੀ ਉੱਥੇ।
ਮੰਨ ਲਓ
ਆਮ ਆਪਣੇ ਤੁਹਾਡੇ ਏਰੀਏ ਦੇ ਵਿੱਚ 100 ਗ੍ਰਾਮ ਬਣਦੀ ਹੈ ਇਹਦੀ ਡੋਜ਼।
ਮੰਨ ਲਓ ਆਪਾਂ ਇਹਨੂੰ ਹੁਣ ਯੂਜ਼ ਕਰਨਾ ਹੈ, ਆਪਾਂ ਇਹਨੂੰ ਇਸ ਚੀਜ਼ ਨੂੰ ਯੂਜ਼ ਕਰਨਾ ਅੱਜ ਤੋਂ, ਤੇ ਆਪਣੇ ਕੋਲ ਗਾਂ ਹੈ 60 ਲੀਟਰ ਵਾਲੀ, ਤੇ ਆਪਾਂ ਉਹਨੂੰ ਇਹ ਕਿੰਨਾ ਦੇਣਾ?
ਆਪਾਂ ਉਹਨੂੰ 150 ਗ੍ਰਾਮ।
150 ਗ੍ਰਾਮ 60 ਲੀਟਰ ਵਾਲੀ ਨੂੰ।
ਹਾਂਜੀ।
ਜਦੋਂ ਉਸ ਤੋਂ ਘਟਦੀ ਜਾਏਗੀ, 30 ਲੀਟਰ ਵਾਲੀ ਨੂੰ ਆਪਾਂ 100 ਗ੍ਰਾਮ ਦੇਣਾ।
100 ਗ੍ਰਾਮ ਦੇਣਾ।
ਠੀਕ
30 ਲੀਟਰ ਤੋਂ ਥੱਲੇ ਆ ਜਾਵਾਂਗੇ, ਉਹਨੂੰ 60-70 ਗ੍ਰਾਮ ਨਾਲ
ਇਹ ਆਪਾਂ ਇੱਕ ਸਵਾਲ ਹੋਰ ਹੈ ਜੀ, ਮਤਲਬ ਇਹ ਕਾਫੀ ਫਾਰਮਰਾਂ ਦਾ ਵੀ ਹੋਊਗਾ, ਮੈਂ ਵੀ ਚਲੋ ਅੱਜ ਪੁੱਛ ਲੈਣਾ ਤੁਹਾਨੂੰ ਵੀ ਆਪਾਂ ਕਿੰਨਾ ਚਿਰ ਇਹਨੂੰ ਯੂਜ਼ ਕਰ ਸਕਦੇ ਹਾਂ?
ਇਹਨੂੰ ਕੰਟੀਨਿਊਸਲੀ ਯੂਜ਼ ਕਰਨਾ ਹੈਗਾ, ਠੀਕ ਹੈ।
ਲੈਕਟੇਸ਼ਨ ਦੇ ਵਿੱਚ।
ਲੈਕਟੇਸ਼ਨ ਦੇ ਵਿੱਚ ਸਿਰਫ ਡਰਾਈ ਪੀਰੀਅਡ ਨੂੰ ਛੱਡ ਕੇ ਔਰ ਲਾਸਟ 1 ਮੰਥ ਨਹੀਂ ਯੂਜ਼ ਕਰਨਾ।
ਜਦੋਂ ਆਪਾਂ ਗਾਂ ਮੱਝ ਡਰਾਈ ਕਰ ਦਿੱਤੀ, ਉਦੋਂ ਇਹਨੂੰ ਨਹੀਂ ਪਾਉਣਾ, ਬੰਦ ਕਰ ਦੇਣਾ।
ਉਦੋਂ ਇਹਦੀ ਰਿਕੁਆਇਰ ਡਿਪੈਂਡ ਕਰਦਾ ਹੈਗਾ। ਤੁਸੀਂ ਹੁਣ ਮੰਨ ਲਓ, ਸਪੋਜ਼ ਕਰ ਲਓ, 60 ਲੀਟਰ ਵਾਲੀ ਗਾਂ ਨੂੰ ਡਰਾਈ ਕਰੋਗੇ, ਉਹਨੂੰ 6 ਕਿਲੋ ਫੀਡ ਤਾਂ ਪਾਉਂਗੇ?
ਬਿਲਕੁਲ ਪਾਉਣੀ ਪੈਂਦੀ ਹੈ।
ਜਿੱਥੇ ਇੱਕ 3 ਕਿਲੋ ਤੱਕ ਦੀ ਫੀਡ ਹੈ, ਉੱਥੇ ਰਿਕੁਆਇਰਡ ਨਹੀਂ ਹੈ।
ਅੱਛਾ, ਮਤਲਬ ਛੋਟਿਆਂ ਪਸ਼ੂਆਂ 'ਚ ਬੰਦ ਹੋ ਜਾਏਗਾ।
ਬੰਦ ਹੋ ਜਾਏਗਾ, ਪਰ ਜਿੱਥੇ ਤੁਸੀਂ ਹੁਣ 6 ਕਿਲੋ ਫੀਡ ਪਾਣੀ ਹੈ, ਕੁਦਰਤੀ ਨਾਲ ਮੱਕੀ ਵੀ ਜਾਏਗੀ, ਬਟ ਸੂਣ ਤੋਂ ਪਹਿਲਾਂ ਜਿਹੜੇ 21 ਡੇਜ਼ ਹੈ, ਕਲੋਜ਼ ਅਪ ਟਾਈਮ ਕਹਿੰਦੇ, ਉਦੋਂ ਨਹੀਂ ਪਾਣਾ ਹੈਗਾ।
ਉਦੋਂ ਨਹੀਂ ਪਾਉਣਾ। ਵੀ ਜਦੋਂ ਆਪਾਂ ਟਰਾਂਸਮਿਕਸ ਫੀਡਾਂ ਜਿਵੇਂ ਸਾਰੀਆਂ ਕੰਪਨੀਆਂ ਦੀਆਂ ਆ ਗਈਆਂ ਹੁਣ, ਜਦੋਂ ਆਪਾਂ ਟੀ ਮਿਕਸ ਸ਼ੁਰੂ ਕਰ ਦੇਣੀ ਹੈ 21 ਦਿਨ, ਉਦੋਂ ਇਹਨੂੰ ਨਹੀਂ ਪਾਉਣਾ, ਜਮਾ ਬੰਦ ਕਰ ਦੇਣਾ।
ਹਾਂਜੀ। ਸਿਰਫ ਪ੍ਰੀ ਚ, ਪੋਸਟ ਚ ਪੈਣਾ।
ਮਤਲਬ ਸੂਣ ਤੋਂ ਬਾਅਦ ਪਾ ਸਕਦੇ।
ਹਾਂ, ਸੂਣ ਤੋਂ ਬਾਅਦ ਪਾ ਸਕਦੇ ਹਾਂ।
ਮਤਲਬ ਇਹ ਫਾਰਮਰ ਵੀਰੋ, ਇੱਕ ਧਿਆਨ ਜ਼ਰੂਰ ਰੱਖਿਓ ਕਿ ਜਦੋਂ ਆਪਣਾ ਪਸ਼ੂ ਡਰਾਈ ਕਰ ਦਿੱਤਾ, ਉਦੋਂ ਤੁਸੀਂ ਯੂਜ਼ ਕਰ ਸਕਦੇ ਹੋ। ਮਤਲਬ 3 ਮਹੀਨੇ ਮੱਝਾਂ ਡਰਾਈ ਹੁੰਦੀਆਂ ਨੇ, ਗਾਵਾਂ 2 ਮਹੀਨੇ ਹੁੰਦੀਆਂ ਨੇ ਲਗਭਗ। ਤੇ 2 ਮਹੀਨਿਆਂ ਦੇ ਵਿੱਚ 1 ਮਹੀਨਾ ਤੁਸੀਂ ਪਾਉਣਾ ਡਰਾਈ ਪੀਰੀਅਡ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਇਹਨੂੰ ਬੰਦ ਕਰ ਦੇਣਾ ਜੀ, ਬਿਲਕੁਲ ਨਹੀਂ ਪਾਉਣਾ। ਇਹਦੇ ਪਾਉਣ ਦੇ ਕਈ ਨੁਕਸਾਨ ਵੀ ਹੁੰਦੇ ਨੇ ਬਾਅਦ ਚ।
ਦੇਖੋ ਕੀ ਹੈ, ਉਦੋਂ ਆਪਾਂ ਨੂੰ ਐਸਿਡਿਕ ਪੀਐਚ ਜ਼ਰੂਰਤ ਹੈ। ਜਦੋਂ ਸੂਣ ਤੋਂ ਪਹਿਲਾਂ, ਇਹਦਾ ਪੀਐਚ ਨੂੰ ਰੇਜ਼ ਕਰਦਾ ਹੈਗਾ।
ਮਤਲਬ ਇਹ ਪ੍ਰੋਬਲਮ ਖੜੀ ਕਰੂਗਾ।
ਹਾਂ, ਪ੍ਰੋਬਲਮ ਖੜੀ ਕਰ ਸਕਦਾ। ਤੋ ਇਸ ਕਰਕੇ ਆਪਾਂ ਐਸਿਡਿਕ ਪੀਐਚ ਨੂੰ ਅਵੋਇਡ ਕਰਨ ਲਈ, ਉਦੋਂ ਇੱਕ ਐਸਿਡਿਕ ਪੀਐਚ ਡਿਜ਼ਾਇਰੇਬਲ ਹੈ।
ਜੀ ਜੀ।
ਠੀਕ ਹੈ, ਪੋਸਟ ਜਦੋਂ ਪਸ਼ੂ ਲੈਕਟੇਸ਼ਨ ਚ ਹੈ, ਉਦੋਂ ਐਸਿਡਿਕ ਪੀਐਚ ਨਹੀਂ ਚਾਹੀਦੀ।
ਠੀਕ ਹੈ।
ਠੀਕ ਹੈ, ਉਦੋਂ ਇੱਕ ਪੀਐਚ 6, 6.5 ਕਹ ਲਓ, ਇੱਕ 5.8 ਤੋਂ ਉੱਪਰ ਉੱਪਰ ਚਾਹੀਦੀ ਹੈਗੀ ਹੈ।
ਹੂੰ ਹੂੰ ਹੂੰ
ਤੇ ਬਟ ਉਦੋਂ ਐਸਿਡਿਕ ਪੀਐਚ ਚਾਹੀਦੀ ਹੈ ਤੇ ਇਸ ਕਰਕੇ ਨਹੀਂ ਯੂਜ਼ ਕਰਨਾ ਹੈ।
ਮਤਲਬ ਉਹਦਾ ਬੰਦ ਕਰ ਦੇਣਾ।
ਹਾਂ, ਸੂਣ ਤੋਂ ਐਗਜ਼ੈਕਟਲੀ 21 ਦਿਨ ਪਹਿਲਾਂ, ਆਪਾਂ ਇੱਕ ਮਹੀਨਾ ਪਹਿਲਾਂ ਬੰਦ ਕਰ ਦਈਏ।
ਮਹੀਨਾ ਪਹਿਲਾਂ ਬੰਦ ਕਰ ਦਈਏ ਇਹਨੂੰ।
ਮਤਲਬ ਸਾਲ 'ਚ ਆਪਾਂ 11 ਮਹੀਨੇ ਵਰਤ ਸਕਦੇ ਹਾਂ, ਇੱਕ ਮਹੀਨਾ ਨਹੀਂ ਵਰਤਣਾ ਸੂਣ ਤੋਂ ਪਹਿਲਾਂ।
11 ਮਹੀਨੇ ਵਰਤਾਂਗੇ ਤਾਂ ਜਿਹੜੇ ਪਸ਼ੂਆਂ ਦੇ ਖੁਰ ਖਰਾਬ ਹੁੰਦੇ ਜਾਂ ਲੇਮਨੈਸ ਆਉਂਦੀ, ਲੰਗੜਾ ਕੇ ਤੁਰਦੀਆਂ, ਉਹ ਇਹੋ ਜਿਹੀਆਂ ਪ੍ਰੋਬਲਮ ਨਹੀਂ ਆਉਣਗੀਆਂ।
ਬਿਲਕੁਲ ਘੱਟ। ਦੇਖੋ, ਇੱਕ ਚੀਜ਼ ਹੈ, ਇਹ 'ਚ ਆਪਾਂ ਨੂੰ ਬੜਾ ਡਿਫਰੈਂਸ਼ੀਏਟ ਕਰਨ ਦੀ ਲੋੜ ਹੈ। ਜਿਹੜੀਆਂ ਚੀਜ਼ਾਂ ਐਸਿਡੋਸਿਸ, ਸਬ ਅਕਿਊਟ ਰਿਊਮਨ ਐਸਿਡੋਸਿਸ, ਠੀਕ ਹੈ, ਜਿਹੜੇ ਇੱਕ ਤਾਂ ਹੈਗਾ ਆਪਾਂ ਨੂੰ ਸਾਹਮਣੇ ਦਿਸਦਾ, ਇੱਕ ਹੈਗਾ ਜਿਹੜਾ ਛੁਪਾ ਹੋਇਆ ਚੱਲੀ ਜਾਂਦਾ ਹੈਗਾ।
ਹਾਂ ਹਾਂ
ਇਹਨਾਂ ਚੀਜ਼ਾਂ ਨੂੰ ਪ੍ਰੀਵੈਂਟ ਕਰੇਗਾ। ਠੀਕ ਹੈ। ਜੇ ਸਪੋਜ਼ ਕਰ ਲਓ ਕੋਈ ਜ਼ਿੰਕ ਦੀ ਡੈਫੀਸ਼ੀਐਂਸੀ ਕਰਕੇ ਜਾਂ ਕੋਈ ਹੋਰ ਮਿਨਰਲ ਦੀ ਡੈਫੀਸ਼ੀਐਂਸੀ ਕਰਕੇ, ਉਹ ਅਲੱਗ ਵਿਸ਼ਾ ਹੈਗਾ।
ਉਹ ਇੱਕ ਅਲੱਗ ਵਿਸ਼ਾ ਹੋ ਜਾਏਗਾ।
ਇਹ ਜਿਹੜਾ ਐਸਿਡੋਸਿਸ ਤੋਂ ਪਸ਼ੂ ਨੂੰ ਪ੍ਰੋਬਲਮ, ਦੇਖੋ, ਹਾਈ ਯੀਲਡਰ ਲਈ ਪਸ਼ੂ ਦੇ ਰਿਊਮਨ ਪੀਐਚ ਨੂੰ ਮੇਨਟੇਨ ਕਰਨਾ ਬਹੁਤ ਬੜਾ ਚੈਲੰਜ ਹੈ।
ਬਿਲਕੁਲ ਜੀ।
ਠੀਕ ਹੈ, ਤੋਂ ਡੀਐਮਆਈ ਵੀ ਤੁਹਾਨੂੰ ਵੱਧ ਚਾਹੀਦੀ ਹੈਗੀ ਆ। ਇਹਦੇ ਨਾਲ ਡੀਐਮਆਈ 'ਚ ਵੀ ਇੰਪਰੂਵਮੈਂਟ ਆਏਗੀ, ਕਿਉਂਕਿ ਜੇ ਪੀਐਚ ਮੇਨਟੇਨ ਹੈ ਤਾਂ ਡਰਾਈ ਮੈਟਰ ਇਨਟੇਕ ਵਧੇਗਾ।
ਠੀਕ ਹੈ, ਠੀਕ ਹੈ।
ਹਾਂਜੀ, ਕਿਉਂਕਿ ਮਾਈਕਰੋਫਲੋਰਾ ਜਿਹੜਾ ਕਾਊਂਟ ਹੈ, ਜਦੋਂ ਇੰਪਰੂਵ ਹੁੰਦਾ ਰਹਿੰਦਾ, ਉਹਦੇ ਨਾਲ ਪਸ਼ੂ ਦੀ ਡਰਾਈ ਮੈਟਰ ਇਨਟੇਕ ਵੱਧਦੀ ਹੈਗੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਉਹਦੇ 'ਚ ਇਹਦੀ ਜ਼ਿਆਦਾ ਜ਼ਰੂਰਤ ਹੈ।
ਜ਼ਿਆਦਾ ਜ਼ਰੂਰਤ ਹੈ।
ਇਹਦਾ ਨਾਮ ਹੈਗਾ ਜੀ ਲਿਥੋ ਨਿਊਟਰੀ।
ਲਿਥੋ ਨਿਊਟਰੀ ਹੈ ਜੀ, ਠੀਕ ਹੈ। ਇਹ ਯੂਰਪ ਤੋਂ ਇੰਪੋਰਟਡ ਹੈਗਾ। ਇੱਥੇ ਯੂਨੋ ਵੈਟਕੈਮ ਇਸ ਨੂੰ ਮਾਰਕੀਟ ਕਰ ਰਹੀ। ਐਜ਼ it is pack ਆਂਦਾ, ਇੰਪੋਰਟਡ ਪੈਕ ਆਂਦਾ ਹੈਗਾ ਤੇ ਉੱਪਰ ਇੱਕ ਸ਼ਿਪਰ ਪੈਕ ਨਾਲ ਐਡ ਕਰ ਦੇਈਦਾ ਟਰਾਂਸਪੋਰਟ ਦੇ ਲਈ।
ਉਹ ਇੱਕ ਵੱਖਰਾ ਉੱਪਰ ਹੋਰ ਹੁੰਦਾ ਜਿਹੜਾ ਆਪਾਂ ਗੱਟਾ ਜਿਹਾ ਲਾਇਆ ਦੇ ਉੱਪਰੋਂ।
ਉੱਪਰ ਪਾ ਦੇਈਦਾ। ਹਾਂ, ਉਹ ਲਾ ਦੇਈਦਾ ਹੈਗਾ ਤਾਂ ਕਿ ਇਹਨੂੰ ਟਰਾਂਸਪੋਰਟ ਦੌਰਾਨ ਨੁਕਸਾਨ ਨਾ ਹੋਵੇ।
ਅੱਛਾ, ਉਹ ਲਾ ਹਾਂ, ਮਤਲਬ ਐਵੇਂ ਦਾ ਰਵੇ।
ਹਾਂਜੀ।
ਚਲੋ ਵਧੀਆ ਗੱਲ ਹੈ ਜੀ, ਇੰਪੋਰਟਡ ਚੀਜ਼ ਹੈ ਇਹ। ਤੇ ਇਹਨੂੰ ਆਪਾਂ ਵੈਸੇ ਕੀ ਕਹਿੰਦੇ ਸੀ ਪਹਿਲਾਂ, ਨਾਮ ਦੱਸਿਆ ਰੈੱਡ?
ਇਹਨੂੰ ਰੈੱਡ ਐਲਗੀ ਹੈ ਜਿਹੜਾ ਯੂਜ਼ ਕੀਤੀ ਜਾਂਦੀ ਹੈਗੀ ਆ। ਇਹ ਬੇਸਿਕਲੀ ਠੰਡੇ ਪਾਣੀ ਚੋਂ, ਠੰਡੇ ਜਿਹੜਾ ਸਾਫ਼ ਪਾਣੀ ਹੈ ਸਮੁੰਦਰ ਚੋਂ ਐਜ਼ it is ਕੱਢੀ ਜਾਂਦੀ ਆ ਔਰ ਇਹਨੂੰ ਡਰਾਈ ਕਰਕੇ ਗ੍ਰਾਈਂਡ ਕੀਤਾ ਜਾਂਦਾ ਹੈ।
ਬਸ ਬਸ, ਮਤਲਬ ਇੰਨਾ ਕੀ ਪ੍ਰੋਸੈਸ ਹੈ, ਮਤਲਬ ਪੂਰਾ ਆਰਗੈਨਿਕ ਹੈ।
ਇਹ ਕੁਝ ਨਹੀਂ ਹੋਰ ਐਡ ਕੀਤਾ ਜਾਂਦਾ। ਪੂਰਾ ਆਰਗੈਨਿਕ ਆ। ਔਰ ਇਹਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਨਾ ਜੀ, ਜਿਹੜੇ ਹਨੀਕੌਮ ਸਟਰਕਚਰ ਹੈ, ਉਹ ਹਾਈਡਰੋਜਨ ਦੇ ਆਇਨਸ ਨੂੰ ਕੈਪਚਰ ਕਰਦਾ, ਉਹਦੇ ਨਾਲ ਜਿਹੜਾ ਅੰਦਰ ਤੇਜ਼ਾਬੀਪਨ ਹੈ, ਉਹਨੂੰ ਕੰਟਰੋਲ ਕਰਨ 'ਚ ਬਹੁਤ ਮਦਦ ਮਿਲਦੀ ਹੈਗੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਧੰਨਵਾਦ ਜੀ। ਇਹ ਅੱਜ ਦੀ ਜਾਣਕਾਰੀ ਸੀ ਜੀ ਬਫਰ ਦੇ ਲਈ, ਜਿਹੜਾ ਬਫਰ ਆਪਾਂ ਯੂਜ਼ ਕਰਦੇ ਹਾਂ ਸਾਰੇ ਡੇਅਰੀ ਫਾਰਮਰ, ਤੇ ਇਹ ਆਪਾਂ ਅੱਜ ਸ਼ੁਰੂ ਕਰਨਾ ਜੀ ਲਿਥੋ ਨਿਊਟਰੀ। ਤੇ ਤੁਹਾਨੂੰ ਡਿਟੇਲ ਜਾਣਕਾਰੀ ਵੀਡੀਓ ਦੇ ਵਿੱਚ ਦਿੰਦੇ ਰਵਾਂਗੇ ਬਾਅਦ ਦੇ ਵਿੱਚ ਵੀ। ਜਿਹੜੇ ਨਵੇਂ ਆਏ ਆ ਜੀ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।
Thank you.